ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਸੋ ਅੱਜ ਨਾ ਸਾਡੇ ਮੌਸਮ ਸਾਫ਼ ਸੀਗਾ, ਸਵੇਰੇ ਤਾਂ ਬਹੁਤ ਸੋਹਣੀ ਧੁੱਪ ਸੀ। ਉਹ ਤੁਹਾਨੂੰ ਦੂਰ ਦੇਖੋ ਧੁੱਪ ਦਿਖਦੀ ਹੋਣੀ ਹੈ। ਤੇ ਕੀ ਕਹਿੰਦੇ ਨੇ, ਹੁਣ ਥੋੜੇ ਜਿਹੇ ਫਿਰ ਤੋਂ ਬੱਦਲ ਹੋ ਗਏ ਆ, ਪਰ ਮਤਲਬ ਕਿ ਕੈਮਰੇ 'ਚ ਤਾਂ ਪਤਾ ਨਹੀਂ ਤੁਹਾਨੂੰ ਪਤਾ ਲੱਗਦਾ ਹੈ ਕਿ ਨਹੀਂ, ਪਰ ਐਵੇਂ ਨਾਰਮਲ ਦੇਖਣ ਨਾਲ ਬੜਾ ਸੋਹਣਾ ਵੈਦਰ ਲੱਗਦਾ, ਬੜਾ ਸੋਹਣਾ ਲੱਗਦਾ ਦੂਰ ਤੱਕ, ਜਿਵੇਂ ਪਹਾੜ ਨੇ, ਸਮੁੰਦਰ ਹੈ ਤੇ ਫਿਰ ਸਾਰੀ ਗ੍ਰੀਨਰੀ ਹੈ, ਬਹੁਤ ਸੋਹਣਾ ਲੱਗਦਾ। ਸੋ ਮੈਂ ਨਾ ਕੀ ਕਹਿੰਦੇ ਨੇ, ਪਾਸਤਾ ਬਣਾ ਰਹੀ ਸੀ ਤੇ ਮੈਂ ਉਹਦੇ ਲਈ ਬਣਾ ਰਹੀ ਸੀ ਗ੍ਰੀਨ ਸੌਸ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਉਹ ਰੈਸਪੀ ਸ਼ੇਅਰ ਕਰ ਦਿਆਂ ਕਿ ਮੈਂ ਗ੍ਰੀਨ ਸੌਸ ਕਿਵੇਂ ਬਣਾਉਣੀ ਆ ਪਾਸਤਾ ਲਈ। ਮੈਨੂੰ ਰੈੱਡ ਸੌਸ ਤੇ ਗ੍ਰੀਨ ਸੌਸ ਵਾਲਾ ਪਾਸਤਾ ਜ਼ਿਆਦਾ ਵਧੀਆ ਲੱਗਦਾ ਹੈ, ਮੈਂ ਵਾਈਟ ਸੌਸ ਵਾਲਾ ਪਾਸਤਾ ਨਹੀਂ ਖਾਂਦੀ। ਸੋ ਆਜੋ ਸ਼ੇਅਰ ਕਰਾਂ ਮੈਂ ਤੁਹਾਡੇ ਨਾਲ ਰੈਸਪੀ, ਤੁਸੀਂ ਵੀ ਬਣਾਇਓ ਤੇ ਜ਼ਰੂਰ ਟਰਾਈ ਕਰਿਓ। ਸੋ ਪਾਸਤਾ ਬਣਾਉਣ ਲਈ ਨਾ ਮੈਂ ਬਰੋਕਲੀ ਲਈ ਹੈ, ਜਿਹਦੀ ਨਾ ਮੈਂ ਗ੍ਰੀਨ ਸੌਸ ਬਣਾਵਾਂਗੀ। ਨਾਲ ਹੀ ਮੈਂ ਕਾਜੂ ਨਾ ਪਾਣੀ ਵਿੱਚ, ਗਰਮ ਪਾਣੀ 'ਚ ਭਿਉਂ ਕੇ ਰੱਖ ਦਿੱਤੇ ਸੀਗੇ। ਤੇ ਆਪਾਂ ਨਾ ਜਿਹੜੀ ਬਰੋਕਲੀ ਹੈ ਤੇ ਜਿਹੜੇ ਕਾਜੂ ਨੇ ਨਾ, ਇਹਨਾਂ ਨੂੰ ਥੋੜੀ ਦੇਰ ਲਈ ਕਰ ਲਾਂਗੇ ਬੋਇਲ। ਇੱਧਰ ਮੈਂ ਪਾਣੀ ਗਰਮ ਕਰਨ ਵਾਸਤੇ ਰੱਖ ਦਿੱਤਾ ਸੀਗਾ ਤੇ ਆਹ ਪਾਣੀ ਨਾ, ਇਸ ਪਾਣੀ ਵਿੱਚ ਹੀ ਮੈਂ ਪਾਸਤਾ ਬੋਇਲ ਕੀਤਾ ਸੀਗਾ। ਮੈਂ ਪਾਣੀ ਕਦੀ ਵੀ ਨਹੀਂ ਸੁੱਟਦੀ ਹੁੰਦੀ, ਮੈਂ ਇਸ ਪਾਣੀ ਨੂੰ ਯੂਜ਼ ਕਰ ਲੈਂਦੀ ਹਾਂ ਕਿਉਂਕਿ ਇਹਦੇ ਵਿੱਚ ਪਾਸਤਾ ਦਾ ਬਹੁਤ ਵਧੀਆ ਫਲੇਵਰ ਆਉਂਦਾ ਆ ਜਾਂਦਾ। ਸੋ ਹੁਣ ਆਪਾਂ ਸਾਰੀਆਂ ਆਹ ਦੋਨੋਂ ਚੀਜ਼ਾਂ ਨਾ ਇਹਦੇ ਵਿੱਚ ਪਾ ਕੇ ਤੇ ਇਹਨੂੰ ਕਰ ਲਾਂਗੇ ਬੋਇਲ। ਤੇ ਉਧਰ ਆਪਾਂ ਕੱਟ ਲਈਆਂ ਨੇ ਸਬਜ਼ੀਆਂ ਜਿਹੜੀਆਂ ਆਪਾਂ ਪਾਸਤਾ ਵਿੱਚ ਪਾਉਣੀਆਂ ਨੇ। ਮੈਂ ਲੈ ਲਈ ਹੈ ਰੈੱਡ ਸ਼ਿਮਲਾ ਮਿਰਚ, ਗਾਰਲਿਕ, ਗਾਜਰਾਂ ਤੇ ਗ੍ਰੀਨ ਸ਼ਿਮਲਾ ਮਿਰਚ। ਤੇ ਤੁਸੀਂ ਜਿਹੜੀ ਵੀ ਸਬਜ਼ੀ ਪਸੰਦ ਕਰਨੇ ਹੋ ਨਾ, ਉਹ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇਹੀ ਪਾਉਣੀਆਂ ਨੇ, ਤੁਸੀਂ ਆਪਦੀ ਪਸੰਦ ਦੀਆਂ ਕੋਈ ਵੀ ਸਬਜ਼ੀ ਪਾ ਸਕਦੇ ਹੋ। ਸੋ ਇੱਧਰ ਹੁਣ ਆਪਣੀ ਬਰੋਕਲੀ ਹੋ ਰਹੀ ਹੈ ਸੌਸ ਲਈ ਰੈਡੀ ਬੋਇਲ, ਤੇ ਆਪਾਂ ਜਦੋਂ ਇਹ ਰੈਡੀ ਹੋ ਗਈ ਫਿਰ ਮਿਲਦੇ ਹਾਂ। ਆਪਾਂ ਨਾ ਬਰੋਕਲੀ ਤੇ ਕਾਜੂ ਨੂੰ ਨਾ ਦੇਖੋ ਬੋਇਲ ਕਰ ਲਿਆ ਸੀ ਤੇ ਇਹ ਬਿਲਕੁਲ ਸੌਫਟ ਹੋ ਗਏ ਨੇ। ਤੇ ਹੁਣ ਆਪਾਂ ਨਾ ਇਹਨੂੰ ਗ੍ਰਾਈਂਡ ਕਰ ਲਾਂਗੇ ਬਲੈਂਡਰ 'ਚ ਪਾ ਕੇ ਚੰਗੀ ਤਰ੍ਹਾਂ, ਤਾਂ ਕਿ ਇਹਨਾਂ ਦੀ ਇੱਕ ਪੇਸਟ ਬਣ ਜਾਵੇ। ਹੁਣ ਆਪਾਂ ਨਾ ਉਹ ਜਿਹੜੀ ਬਰੋਕਲੀ ਤੇ ਕਾਜੂ ਸੀਗੇ ਨਾ, ਉਹਨਾਂ ਨੂੰ ਬਲੈਂਡ ਕਰ ਲਿਆ ਤੇ ਦੇਖੋ ਕਿੰਨਾ ਸੋਹਣਾ ਲਾਈਟ ਜਿਹਾ ਗ੍ਰੀਨ ਕਲਰ ਆਇਆ ਹੁੰਦਾ। ਤੇ ਹੁਣ ਨਾ ਆਪਾਂ ਇੱਕ ਪੈਨ ਲੈ ਲਿਆ ਤੇ ਪੈਨ ਦੇ ਵਿੱਚ ਪਾ ਲਿਆ ਆਇਲ ਤੇ ਇਹਨੂੰ ਕਰ ਲਾਂਗੇ ਹੀਟ ਅਪ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਗਾਰਲਿਕ, ਲਸਣ ਪਾ ਦਾਂਗੇ ਤੇ ਨਾਲ ਹੀ ਆ ਸੌਸ ਪਾ ਦਾਂਗੇ ਤੇ ਫਿਰ ਇਹਨਾਂ ਨੂੰ ਪਕਾਵਾਂਗੇ। ਹਨਾ, ਆਪਾਂ ਇਹਦੇ ਵਿੱਚ ਗਾਰਲਿਕ ਪਾ ਲਿਆ ਤੇ ਹੁਣ ਇੱਕ ਤੋਂ ਦੋ ਮਿੰਟ ਲਈ ਬਸ ਇਹਨੂੰ ਸੌਟੇ ਕਰਨਾ ਹੈ। ਇਹਨੂੰ ਆਪਾਂ ਉਹ ਬਰਾਊਨ ਨਹੀਂ ਕਰਨਾ ਹੈਗਾ, ਬਸ ਆਪਾਂ ਇਹਨਾਂ ਨੂੰ ਜਸਟ ਸੌਟੇ ਕਰਨਾ ਤਾਂ ਕਿ ਇਹਦਾ ਕੱਚਾਪਨ ਜਿਹਾ ਮਰ ਜਾਵੇ। ਤੇ ਪੱਕ ਤਾਂ ਇਹਨੇ ਜਾਣਾ ਹੀ ਹੈ ਕਿਉਂਕਿ ਜਦੋਂ ਆਪਾਂ ਸੌਸ ਪਾਵਾਂਗੇ ਤਾਂ ਫਿਰ ਇਹਦੇ ਵਿੱਚ ਆਲਰੇਡੀ ਇਹ ਪੱਕ ਜਾਊਗਾ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਸੌਸ। ਹੁਣ ਨਾ ਆਪਾਂ ਉਹ ਵਾਲੀ ਸੌਸ ਪਾ ਦਿੱਤੀ। ਦੇਖੋ ਇਹਦਾ ਕਲਰ ਕਿੰਨਾ ਸੋਹਣਾ ਗ੍ਰੀਨ ਗ੍ਰੀਨ ਆਇਆ ਹੈ, ਜਮਾ ਮਜ਼ਾ ਆ ਗਿਆ ਦੇਖ ਕੇ ਨਾ। ਸੋ ਹੁਣ ਤੁਸੀਂ ਹੁਣ ਨਾ ਇਹਨੂੰ ਆਪਾਂ ਵੇਟ ਕਰਾਂਗੇ ਤਿੰਨ ਤੋਂ ਚਾਰ ਮਿੰਟ ਲਈ, ਤਾਂ ਕਿ ਇਹ ਗਾਰਲਿਕ ਤੇ ਜਿਹੜਾ ਆਇਲ ਹੈ ਨਾ, ਉਹਦੇ ਵਿੱਚ ਅੱਛੀ ਤਰ੍ਹਾਂ ਮਿਕਸ ਹੋ ਜਾਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀਆਂ ਜਿਹੜੀਆਂ ਵੈਜੀਟੇਬਲ ਕੱਟੀਆਂ ਹੋਈਆਂ ਸੀ ਉਹ। ਹੁਣ ਆਪਣੀ ਨਾ ਦੇਖੋ ਜਿਹੜੀ ਸੌਸ ਹੈ ਨਾ, ਉਹ ਪੱਕਣ ਲੱਗ ਗਈ ਹੈ ਤੇ ਥਿੱਕ ਹੋ ਗਈ ਹੈ। ਸੋ ਜਿਹੜਾ ਆਪਾਂ ਪਾਸਤਾ ਵਾਲਾ ਪਾਣੀ ਰੱਖਿਆ ਸੀ ਨਾ, ਹੁਣ ਇੱਥੇ ਇਹਦੇ 'ਚ ਕੰਮ ਆਊਗਾ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਆਹ ਵਾਲੀਆਂ ਸਾਰੀਆਂ ਸਬਜ਼ੀਆਂ ਤੇ ਨਾਲ ਆਹ ਵਾਲੀਆਂ ਸੀਜ਼ਨਿੰਗ। ਇਹਦੇ ਵਿੱਚ ਮੈਂ ਲਿਆ ਨਮਕ ਹੈ, ਵਾਈਟ ਨਮਕ ਹੈ, ਆ ਬਲੈਕ ਪੇਪਰ ਹੈ, ਚਿੱਲੀ ਫਲੇਕਸ ਨੇ, ਔਰਗੈਨੋ ਹੈ, ਥੋੜਾ ਬੇਜ਼ਲ ਹੈ ਤੇ ਮਿਕਸ ਹਰਬਸ ਹੈ। ਹੁਣ ਇਹ ਸਾਰੀਆਂ ਚੀਜ਼ਾਂ ਆਪਾਂ ਸੌਸ ਦੇ ਵਿੱਚ ਪਾ ਦਾਂਗੇ ਤੇ ਫਿਰ ਇਹਨੂੰ ਪਕਾ ਲਾਂਗੇ। ਆਪਾਂ ਇੱਥੇ ਸਾਰੀਆਂ ਸਬਜ਼ੀਆਂ ਤੇ ਆ ਦੇਖੋ ਸੀਜ਼ਨਿੰਗ ਪਾ ਦਿੱਤੀ ਸੀ। ਮੈਂ ਨਾ ਕਲਿੱਪ ਸ਼ੂਟ ਕਰਨਾ ਭੁੱਲ ਗਈ ਸੀਗੀ, ਮੈਨੂੰ ਬਾਅਦ ਵਿੱਚ ਯਾਦ ਆਇਆ। ਸੋ ਆਪਾਂ ਇੱਥੇ ਸਾਰੇ ਸਪਾਈਸਿਸ ਤੇ ਸਬਜ਼ੀਆਂ ਪਾ ਦਿੱਤੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਲਈ ਸੌਟੇ ਕਰ ਲਾਂਗੇ ਤੇ ਸੌਟੇ ਕਰਨ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਇਹ ਥੋੜੀ ਲਿਕਵਿਡ ਹੀ ਹੋ ਜਾਏ। ਆਪਾਂ ਇੱਥੇ ਥੋੜਾ ਜਿਹਾ ਪਾਣੀ ਪਾ ਦਿੱਤਾ ਇਹਦੇ ਵਿੱਚ ਸੌਸ ਵਿੱਚ, ਤਾਂ ਕਿ ਸੌਸ ਬਿਲਕੁਲ ਥਿੱਕ ਹੋ ਗਈ ਸੀਗੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਫਿਰ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਨਾ ਲੋ ਫਲੇਮ ਤੇ ਹੀ ਪਕਾ ਲਾਂਗੇ ਸੌਸ ਨੂੰ। ਆਪਾਂ ਦੇਖੋ ਆਪਾਂ ਨਾ ਪਾਣੀ ਪਾ ਕੇ ਥੋੜੀ ਜਿਹੀ ਲਿਕਵਿਡ ਹੀ ਕਰ ਲਈ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਥਿੱਕ ਹੋ ਗਈ ਸੀ। ਤੇ ਇੱਕ ਹੋਰ ਗੱਲ ਹੈ, ਜਦੋਂ ਜਿੰਦੇ ਇਹਦੇ 'ਚ ਆਪਾਂ ਕਾਜੂ ਪਾਏ ਨੇ ਨਾ, ਇਹ ਹੌਲੀ ਹੌਲੀ ਜਿੰਨਾ ਤੁਸੀਂ ਇਹਨੂੰ ਪਕਾਉਂਦੇ ਜਾਓਗੇ ਨਾ, ਇਹ ਹੌਲੀ ਹੌਲੀ ਓਨੀ ਓਨੀ ਥਿੱਕ ਹੁੰਦੀ ਜਾਊਗੀ। ਇਸ ਲਈ ਤੁਸੀਂ ਵੀ ਆਪ ਦੇ ਹਿਸਾਬ ਨਾਲ ਕਿੰਨੇ ਕੁ ਤੁਸੀਂ ਵੀ ਕਿਵੇਂ ਦੀ ਤੁਸੀਂ ਪਾਸਤਾ ਵਿੱਚ ਕਿਵੇਂ ਦੀ ਸੌਸ ਖਾਂਦੇ ਹੋ, ਥੋੜੀ ਲਿਕਵਿਡ ਰੰਨੀ ਖਾਂਦੇ ਹੋ ਜਾਂ ਬਿਲਕੁਲ ਥਿੱਕ ਥਿੱਕ ਖਾਂਦੇ ਹੋ, ਉਹ ਤੁਹਾਡੇ ਹਿਸਾਬ ਨਾਲ ਤੁਸੀਂ ਮੈਨੇਜ ਕਰ ਸਕਦੇ ਹੋ। ਸੋ ਹੁਣ ਆਪਣੀ ਸੌਸ ਹੋ ਗਈ ਰੈਡੀ। ਇਹਦੇ 'ਚ ਆਪਾਂ ਥੋੜਾ ਜਿਹਾ ਹਲਕਾ ਜਿਹਾ ਪਾਵਾਂਗੇ ਲੈਮਨ, ਨਿੰਬੂ, ਤੇ ਤੁਸੀਂ ਨਮਕ ਚੈੱਕ ਕਰ ਲਿਓ ਕਿ ਤੁਹਾਡੇ ਹਿਸਾਬ ਨਾਲ ਨਮਕ ਹੈਗਾ ਜਾਂ ਨਹੀਂ, ਫਿਰ ਤੁਸੀਂ ਹੋਰ ਵੀ ਐਡ ਕਰ ਸਕਦੇ ਹੋ। ਸੋ ਹੁਣ ਆਪਾਂ ਇਹਦੇ 'ਚ ਪਾਣੇ ਆ ਥੋੜਾ ਜਿਹਾ ਨਿੰਬੂ ਤੇ ਨਾਲ ਹੀ ਪਾਣੇ ਆ ਪਾਸਤਾ। ਮੈਂ ਥੋੜਾ ਜਿਹਾ ਇਹਦੇ 'ਚ ਨਮਕ ਪਾਇਆ ਕਿਉਂਕਿ ਨਮਕ ਘੱਟ ਸੀਗਾ, ਤੇ ਨਾਲ ਹੀ ਮੈਂ ਹੁਣ ਆ ਦੇਖੋ ਇਹਦੇ 'ਚ ਪਾ ਦਿੱਤਾ ਨਿੰਬੂ। ਤੇ ਤੁਸੀਂ ਆਪ ਦੇ ਆਪਦੇ ਹਿਸਾਬ ਨਾਲ ਤੁਸੀਂ ਕਿੰਨਾ ਟੈਂਗੀ ਪਸੰਦ ਕਰਦੇ ਹੋ ਸੌਸ ਨੂੰ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਨਿੰਬੂ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਪਾਸਤਾ। ਇਹਦੇ ਵਿੱਚ ਮੈਂ ਨਾ ਪਾਸਤਾ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਸੋ ਆਪਣਾ ਪਾਸਤਾ ਹੋ ਗਿਆ ਰੈਡੀ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਸਰਵ। ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ, ਹੈਲਦੀ ਹੈ। ਜਿਹੜੇ ਲੋਕ weight lose ਕਰਦੇ ਨੇ ਉਹਨਾਂ ਲਈ ਬਹੁਤ ਅੱਛਾ ਹੈ, ਕਿਉਂਕਿ ਇਹਦੇ ਵਿੱਚ ਕੁਝ ਵੀ ਨਹੀਂ ਹੈ, ਨਾ ਕਰੀਮ ਹੈ, ਨਾ ਦੁੱਧ ਹੈ, ਨਾ ਮੈਦਾ ਹੈ, ਕੁਝ ਵੀ ਨਹੀਂ ਹੈ, ਸਿਰਫ ਸਬਜ਼ੀਆਂ ਹੀ ਨੇ, ਸਬਜ਼ੀਆਂ ਦੀ ਹੀ ਇਨੋਵੇਸ਼ਨ ਕੀਤੀ ਹੋਈ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੀ ਰੈਸਪੀ ਕਿਵੇਂ ਬਣੀ ਹੈ। ਮੇਰੀ ਤਾਂ ਰੈਸਪੀ ਮੈਨੂੰ ਹੀ ਖੁਦ ਨੂੰ ਹੀ ਬੜੀ ਵਧੀਆ ਲੱਗ ਰਹੀ ਹੈ। ਸੋ ਹੁਣ ਆਪਾਂ ਇਹਨੂੰ ਕਰਾਂਗੇ ਸਰਵ ਤੇ ਹੋ ਗਿਆ, ਇਹ ਬਣ ਚੁੱਕਿਆ ਹੈ ਪਾਸਤਾ ਤੇ ਆਪਾਂ ਇਹਨੂੰ ਕਰਨੇ ਆ ਸਰਵ। ਸੋ ਆਪਾਂ ਹੁਣ ਪਾਸਤਾ ਪਲੇਟ ਵਿੱਚ ਕਰ ਲਿਆ ਸਰਵ ਤੇ ਆਪਾਂ ਕਰਨੇ ਇੰਜੋਏ। ਤੇ ਤੁਸੀਂ ਵੀ ਬਣਾਓ ਤੇ ਜਰੂਰ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਡਾ ਪਾਸਤਾ ਕਿਵੇਂ ਦਾ ਬਣਿਆ। ਸੋ ਫਿਰ ਮਿਲਦੇ ਆ।